ਹਾਂਜੀ ਭਾਊ, ਸਤਿ ਸ੍ਰੀ ਅਕਾਲ। ਭਾਰਤ ਤੇ ਅੰਗਰੇਜ਼ਾਂ ਦਾ ਕਬਜ਼ਾ। ਔਰੰਗਜ਼ੇਬ ਕੋਲੋਂ ਨੱਕ ਨਾਲ ਲਕੀਰਾਂ ਕੱਢ ਕੇ ਈਸਟ ਇੰਡੀਆ ਦੇ ਅਧਿਕਾਰੀਆਂ ਨੇ ਵਪਾਰ ਕਰਨ ਦੀ ਫੇਰ ਇਜਾਜ਼ਤ ਲੈ ਲਈ ਤੇ ਤੀਹ ਸਾਲ ਉਹਨਾਂ ਕੋਈ ਹਿੱਲ-ਜੁਲ ਨਹੀਂ ਕੀਤੀ, ਵਪਾਰ ਤੇ ਧਿਆਨ ਦਿੱਤਾ ਤੇ ਬਿਲੀਅਨ ਡਾਲਰ ਕਮਾਏ। ਇੱਥੋਂ ਮਿਰਚਾਂ, ਗਰਮ ਮਸਾਲੇ, ਕੱਪੜਾ ਉਹਨਾਂ ਨੇ ਇੰਡੋਨੇਸ਼ੀਆ ਰਾਹੀਂ ਇਟਲੀ ਵਗੈਰਾ ਦੇਸ਼ਾਂ 'ਚ ਵੇਚਿਆ। ਅੱਛਾ ਦੋਸਤੋ, ਹੁਣ ਈਸਟ ਇੰਡੀਆ ਕੰਪਨੀ ਤੋਂ ਪਹਿਲਾਂ ਪੁਰਤਗਾਲੀ ਜਿਹੜੇ ਉਹ ਵੀ ਇੱਥੇ ਮੌਜੂਦ ਸੀ ਤੇ ਉਹ ਮੁਗਲ ਸਲਤਨਤ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਗੋਆ 'ਚ ਆਪਣੀਆਂ ਬਸਤੀਆਂ ਬਣਾ ਚੁੱਕੇ ਸੀ। ਉਹਨਾਂ ਦਾ ਪ੍ਰਭਾਵ ਈਸਟ ਇੰਡੀਆ ਕੰਪਨੀ ਨਾਲੋਂ ਮੁਗਲ ਦਰਬਾਰ ਦੇ ਵਿੱਚ ਜ਼ਿਆਦਾ ਸੀ। ਹੋਇਆ ਕੀ ਕਿ ਉਹਨਾਂ ਤੋਂ ਇੱਕ ਵੱਡੀ ਭਾਰੀ ਗਲਤੀ ਹੋ ਗਈ। ਕੀ ਹੋਇਆ? ਉਹਨਾਂ ਨੇ ਬੰਗਾਲ ਦੇ ਵਿੱਚ ਇੱਕ ਦਰਿਆ ਹੁਗਲੀ ਵਗਦਾ, ਉਹਦੇ ਕੰਢੇ ਤੇ ਇੱਕ ਕਿਲ੍ਹਾ ਉਸਾਰ ਲਿਆ। ਜਦੋਂ ਪੈਸਾ ਜ਼ਿਆਦਾ ਬੰਦੇ ਕੋਲ ਆ ਜਾਏ, ਦਿਮਾਗ ਵੀ ਖਰਾਬ ਹੋ ਜਾਂਦਾ ਨਾ। ਉਹਨਾਂ ਨੇ ਕਿਲ੍ਹਾ ਉਸਾਰ ਕੇ ਤੇ ਜਿਹੜਾ ਕੰਮ ਕਰਵਾਉਂਦੇ ਸੀ ਨਾ ਉੱਥੋਂ ਦੇ ਲੋਕਲ ਲੋਕਾਂ ਕੋਲ, ਉਹਨਾਂ ਨਾਲ ਧੱਕੇਸ਼ਾਹੀ ਕਰਨ ਲੱਗ ਪਏ। ਇੱਥੋਂ ਤੱਕ ਕਿ ਜਿਹੜੇ ਮੁਗਲ ਅਫਸਰ ਸੀ ਉਹਨਾਂ ਨਾਲ ਵੀ ਉਹ ਬਦਤਮੀਜ਼ੀ ਕਰਨ ਲੱਗ ਪਏ। ਇਹ ਸਮਾਂ ਸੀ ਸ਼ਾਹਜਹਾਨ ਵੇਲੇ ਦਾ। ਸ਼ਾਹਜਹਾਨ ਨੂੰ ਜਦੋਂ ਰਿਪੋਰਟ ਗਈ ਕਿ ਪੁਰਤਗਾਲੀ ਜਿਹੜੇ ਆ ਉਹ ਭਾਰਤੀ ਲੋਕਾਂ ਨੂੰ ਗੁਲਾਮ ਬਣਾ ਕੇ ਕੰਮ ਕਰਵਾ ਰਹੇ ਆ, ਬੇੜਿਆਂ 'ਚ ਮਾਲ ਲਦਾ ਰਹੇ ਆ ਜਾਂ ਉਹਨਾਂ ਦੇ ਨਾਲ ਕੁੱਟਮਾਰ ਕਰ ਰਹੇ, ਉਹਨਾਂ ਨੂੰ ਕੈਦੀ ਬਣਾ ਕੇ ਰੱਖ ਰਹੇ, ਸ਼ਾਹਜਹਾਨ ਨੇ ਡੇਢ ਲੱਖ ਫੌਜ ਦੇ ਕੇ ਤੇ ਕਿਲ੍ਹੇ ਤੇ ਕਬਜ਼ਾ ਕਰਨ ਲਈ ਆਪਣੇ ਇੱਕ ਜਰਨੈਲ ਨੂੰ ਭੇਜਤਾ। ਤਿੰਨ ਮਹੀਨਿਆਂ ਦੀ ਲੜਾਈ ਪਿੱਛੋਂ ਪੁਰਤਗਾਲੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਸੈਂਕੜਿਆਂ ਨੂੰ ਜੇਲ੍ਹਾਂ 'ਚ ਸੁੱਟ ਦਿੱਤਾ, ਜਿਹਦੇ ਨਾਲ ਪੁਰਤਗਾਲ ਦੀ ਕੰਪਨੀ ਦਾ ਲੱਕ ਟੁੱਟ ਗਿਆ। ਜੇ ਉਹ ਇਹ ਕੰਮ ਨਾ ਕਰਦੇ ਤੇ ਮੁਗਲਾਂ ਦੇ ਦਰਬਾਰ 'ਚ ਉਹਨਾਂ ਦੀ ਰਸਾਈ ਕੰਪਨੀ ਨਾਲੋਂ ਜ਼ਿਆਦਾ ਸੀ ਤੇ ਆਏ ਵੀ ਉਹ ਮੁਗਲਾਂ ਨੂੰ ਪੰਦਰਾਂ ਵੀਹ ਸਾਲ ਪਹਿਲਾਂ ਸੀ। ਫਿਰ ਕੀ ਹੋਇਆ ਕਿ ਉਹਨਾਂ ਦਾ ਪ੍ਰਭਾਵ ਜਿਹੜਾ ਘਟ ਗਿਆ, ਮੁਗਲ ਉਹਨਾਂ ਨੂੰ ਨਫ਼ਰਤ ਕਰਨ ਲੱਗ ਗਏ। ਉਹਨਾਂ ਦੀਆਂ ਬਸਤੀਆਂ ਤਾਂ ਰਹੀਆਂ ਗੋਆ ਵਗੈਰਾ 'ਚ, ਪਰ ਉਹ ਈਸਟ ਇੰਡੀਆ ਕੰਪਨੀ ਵਾਂਗੂ ਜ਼ਿਆਦਾ ਪੈਰ ਨਾ ਪਸਾਰ ਸਕੇ, ਕਿਉਂ ਲੱਕ ਤੋੜਵੀਂ ਹਾਰ ਹੋ ਗਈ ਤੇ ਅਫਸਰਾਨ ਉਹਨਾਂ 'ਤੇ ਲੱਗਣ ਲੱਗ ਪਏ। ਤੇ ਦੂਜੀ ਸਭ ਤੋਂ ਵੱਡੀ ਗੱਲ ਸੀ ਕਿ ਮੁਗਲ ਸਾਮਰਾਜ ਉਸ ਵੇਲੇ ਚੜ੍ਹਤ ਵਿੱਚ ਸੀ। ਹੁਣ ਗੱਲ ਕਰੀਏ ਈਸਟ ਇੰਡੀਆ ਕੰਪਨੀ ਦੀ। ਈਸਟ ਇੰਡੀਆ ਕੰਪਨੀ ਨੇ ਤੀਹ ਸਾਲ ਕਮਾਈ ਕਰਕੇ ਪਹਿਲਾਂ ਲੰਡਨ 'ਚ ਇੱਕ ਹਾਊਸ ਲਿਆ, ਇੱਕ ਮਕਾਨ ਪੁਰਾਣਾ ਜਿਹਾ ਲਿਆ ਕੇ ਉਹਨੂੰ ਈਸਟ ਇੰਡੀਆ ਹਾਊਸ ਨਾਂ ਦਿੱਤਾ। ਫਿਰ ਉੱਥੋਂ ਉਹ ਆਪਣੀ ਕਾਰਵਾਈ ਚਲਾਉਣ ਲੱਗੇ। ਸਭ ਤੋਂ ਪਹਿਲਾਂ ਉਹਨਾਂ ਸੂਰਤ 'ਚ ਇੱਕ ਫੈਕਟਰੀ ਖੋਲ੍ਹੀ, ਫਿਰ ਪਟਨੇ ਖੋਲ੍ਹੀ। ਪਹਿਲਾਂ ਤਾਂ ਇਹ ਫੈਕਟਰੀਆਂ ਰੂਪ ਸੀ, ਜਿਵੇਂ ਮਾਲ ਦੀ ਢੋਆ ਢਵਾਈ, ਫਿਰ ਇਹਨਾਂ ਨੂੰ ਉਹ ਕਿਲ੍ਹਿਆਂ ਦਾ ਰੂਪ ਦੇਣ ਲੱਗ ਪਏ। ਇੰਝ ਹੋਇਆ ਕਿ ਸਤਾਰਾਂ ਸੌ ਇਕਾਹਠ 'ਚ ਜਿਹੜਾ ਜਾਰਜ ਦੂਜਾ ਤੇ ਇੱਕ ਪੁਰਤਗਾਲ ਦੀ ਸ਼ਹਿਜ਼ਾਦੀ, ਇਹਨਾਂ ਦੋਨਾਂ ਦਾ ਵਿਆਹ ਹੋ ਗਿਆ ਤੇ ਉਹਨਾਂ ਦਾਜ 'ਚ ਮੁੰਬਈ ਜਿਹੜੀ ਬੰਦਰਗਾਹ ਵਾ ਨਾ, ਉਹਨੂੰ ਦੇ ਦਿੱਤੀ ਕੁੜੀ ਨੂੰ ਪੁਰਤਗਾਲੀਆਂ ਨੇ। ਇਹਦੇ ਨਾਲ ਇਹਨਾਂ ਕੋਲ ਹੁਣ ਤਿੰਨ ਬੰਦਰਗਾਹਾਂ ਹੋ ਗਈਆਂ ਈਸਟ ਇੰਡੀਆ ਕੰਪਨੀ ਕੋਲ। ਇਸ ਕਰਕੇ ਇਹਨਾਂ ਦਾ ਪ੍ਰਭਾਵ ਕਾਫੀ ਜ਼ਿਆਦਾ ਵੱਧ ਗਿਆ। ਹੁਣ ਇੱਥੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਸਿਰਾਜੁੱਦੌਲਾ ਨੂੰ ਕਿਵੇਂ ਹਰਾਉਣਾ ਵਾ। ਇਹ ਵਿਜੇ ਨਗਰ ਨਾਂ ਦੀ ਰਿਆਸਤ ਸੀ ਪਹਿਲਾਂ, ਹਿੰਦੂ ਰਾਜਿਆਂ ਦਾ ਇੱਥੇ ਬੜਾ ਤਕੜਾ ਪ੍ਰਭਾਵ ਸੀ, ਬੜਾ ਤਕੜਾ ਉਹਨਾਂ ਦਾ ਰਾਜ ਸੀ, ਸਮਰਾਜ ਸੀ। ਬਿਹਾਰ, ਬੰਗਾਲ ਇਹ ਸਾਰੇ ਵਿੱਚ ਹੀ ਆਉਂਦੇ ਸੀ, ਮੁਰਸ਼ਿਦਾਬਾਦ ਅੱਜ ਦਾ। ਪਰ ਬਾਅਦ 'ਚ ਟੋਟੇ ਟੋਟੇ ਹੋ ਗਈ ਅਤੇ ਕਿਸ ਤਰ੍ਹਾਂ ਇਹ ਛੋਟੀਆਂ ਰਿਆਸਤਾਂ 'ਚ ਵੰਡੀ, ਕਿਸ ਤਰ੍ਹਾਂ ਮਰਾਠੇ ਸਰਦਾਰ ਨਿਜ਼ਾਮ ਹੈਦਰਾਬਾਦ ਅਤੇ ਸਿਰਾਜੁੱਦੌਲਾ ਨੇ ਇੱਕ ਇਕੱਠ ਕਰਕੇ ਅਤੇ ਅੰਗਰੇਜ਼ਾਂ ਖਿਲਾਫ ਲੜਨ ਲਈ ਤਹੱਈਆ ਕੀਤਾ। ਪਰ ਜਿਹੜਾ ਲਾਰਡ ਕਲਾਈਵ ਆ, ਜਿਹਨੂੰ ਆਪਾਂ ਵਿਗੜੈਲ ਬੱਚਾ ਕਹਿੰਦੇ ਇੰਗਲੈਂਡ ਦਾ, ਜਿਹਦੇ ਮਾਂ ਪਿਓ ਨੇ ਈਸਟ ਇੰਡੀਆ ਕੰਪਨੀ 'ਚ ਤਾਂ ਘੱਲਿਆ ਸੀ ਕਿ ਉਹ ਪਿੰਡ 'ਚ ਜਾਂ ਸ਼ਹਿਰ 'ਚ ਆਪਣੀ ਜਿਹੜੀ ਗੁੰਡਾਗਰਦੀ ਕਰਨੋਂ ਹਟ ਜੇ, ਇੱਥੇ ਆ ਕੇ ਉਹ ਕਿੱਦਾਂ ਚਮਕਦਾ, ਕਿੱਦਾਂ ਉਹ ਜਿੱਤਦਾ ਅਤੇ ਕਿੱਦਾਂ ਉਹ 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਅਤੇ ਕਿੱਦਾਂ ਉਹ ਆਤਮ ਹੱਤਿਆ ਕਰਦਾ। ਇਹ ਸਾਰੀਆਂ ਵੀਡੀਓਜ਼ ਆਪਾਂ ਅਗਲੇ ਟਾਈਮ 'ਚ ਪਾਵਾਂਗੇ। ਬਹੁਤੀ ਲੰਮੀ ਵੀਡੀਓ ਵੀਰ ਸੁਣਦੇ ਨਹੀਂ। ਵੀਰੋ, ਇਤਿਹਾਸ ਜਿਹੜਾ ਇਹ ਸਮਾਜ ਦਾ ਸੀਸਾ ਹੁੰਦਾ। ਮੈਂ ਜਿੰਨੀਆਂ ਵੀਡੀਓਜ਼ ਸੁਣੀਆਂ ਨਾ, ਜਿੰਨਿਆਂ ਵੀਰਾਂ ਤੋਂ ਸੁਣਦਾ ਜਾਂ ਪੜ੍ਹਦਾ, ਸਾਰਿਆਂ ਨੇ ਲਿਖਿਆ ਕਿ ਸਿੱਖ ਅਖੀਰ ਤੱਕ ਅੜੇ ਰਹੇ ਆ ਅੰਗਰੇਜ਼ਾਂ ਅਗਾੜੀ, ਅਤੇ ਸਿੱਖਾਂ ਨੂੰ ਸਿਰਫ ਉਹਨਾਂ ਦੀ ਕਮਜ਼ੋਰ ਸ਼ਾਸਕਸ਼ਾਹੀ ਨੇ ਹਰਾਇਆ, ਨਹੀਂ ਤੇ ਮਹਾਰਾਜਾ ਰਣਜੀਤ ਸਿੰਘ ਤੱਕ ਸਿੱਖ ਅਤੇ ਅੰਗਰੇਜ਼ ਇਹ ਬਰਾਬਰ ਦੀ ਪਾਵਰ ਸੀ। ਸਤਿ ਸ੍ਰੀ ਅਕਾਲ।